ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਤੇ ਅੱਜ ਬਣਾ ਰਹੇ ਹਾਂ ਆਪਾਂ ਜੀ ਸੋਲੂਏ ਦੀ ਸਬਜ਼ੀ ਤੇ ਇੱਧਰ ਬਣਾ ਰਹੀ ਹਾਂ ਮੈਂ ਓਟਸ। ਇਹ ਸੋਲੂਏ ਦੀ ਸਬਜ਼ੀ ਆਪਾਂ ਸਵੇਰੇ ਬਣਾਉਣੇ ਆ। ਰਾਤ ਅਸੀਂ ਸਬਜ਼ੀ ਥੋੜ੍ਹੀ ਰਹਿ ਗਈ ਸਾਡੇ ਸਵੇਰ ਨੂੰ, ਇਸ ਕਰਕੇ ਹੁਣ ਸਵੇਰੇ ਭੱਜ ਭਜਾਈ ਨਾਲ ਸੋਲੋ ਕੱਢਿਆ ਪਹਿਲਾਂ ਥੋੜ੍ਹਾ ਜਿਹਾ, ਫਿਰ ਹੁਣ ਮੈਂ ਬਣਾ ਰਹੀ ਹਾਂ ਸਵੇਰ ਵੇਲੇ ਸਬਜ਼ੀ। ਤੇ ਪਿਆਜ਼ ਆਪਾਂ ਭੁੰਨ ਰਹੇ ਹਾਂ ਤੇ ਨਾਲ ਹੁੰਦੇ ਮੈਂ ਓਟਸ ਬਣਾ ਲਈ ਰਹੀ ਹਾਂ। ਇੱਧਰ ਲੇਟ ਹੋ ਗਏ ਆ। ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਪਈ ਹੈ, ਖਾ ਵੀ ਲਈ ਤੇ ਵੀਡੀਓ ਮਗਰੋਂ ਬਣਾਉਣੇ ਆ ਅਸੀਂ। ਸਬਜ਼ੀ ਖਾ ਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਮੇਰਾ। ਲੈਬ 'ਚ ਫੋਨ ਲਾਇਆ ਹੋਇਆ ਸੀ, ਮੋਬਾਇਲ 'ਚ ਲੈਬ ਲਾਇਆ ਹੋਇਆ ਸੀ, ਇਸ ਕਰਕੇ ਵੀਡੀਓ ਮਗਰੋਂ ਐਡਿਟ ਕੀਤੀ ਇਹ। ਹੁਣ ਮੈਂ ਆਕਾਸ਼ ਨੂੰ ਰੋਟੀ ਪਾਉਣੀ ਹੈ। ਸਾਰਿਆਂ ਨੇ ਅਸੀਂ ਖਾ ਲਈ ਰੋਟੀ ਤੇ ਸਬਜ਼ੀ ਗਰਮ ਕਰਦੀ ਹਾਂ। ਪਹਿਲਾਂ ਮੈਂ ਪਾ ਲਈ ਸੀ ਬਾਟੀ 'ਚ ਸਬਜ਼ੀ, ਫਿਰ ਮੈਨੂੰ ਠੰਡੀ ਲੱਗੀ, ਫਿਰ ਮੈਂ ਕਿਹਾ ਚਲੋ ਦੁਬਾਰਾ ਗਰਮ ਕਰਕੇ ਪਾ ਦਿਆਂ। ਠੰਡਾ ਦਾਲ ਪਾਣੀ ਵਧੀਆ ਨਹੀਂ ਲੱਗਦਾ ਹੈਗਾ। ਤੇ ਦਹੀਂ ਪਾ ਲਿਆ ਇੱਕ ਬਾਟੀ 'ਚ ਆਪਾਂ ਤੇ ਥੋੜ੍ਹੀ ਜਿਹੀ ਰੱਖ ਲਈ ਮੱਖਣੀ। ਲਓ ਜੀ, ਤੁਸੀਂ ਵੀ ਖਾਓ ਰੋਟੀ। ਤੇ ਇੱਧਰ ਮੈਂ ਓਟਸ ਕੱਦੂ ਦੀ ਸਬਜ਼ੀ ਵਿੱਚ ਪਾ ਲਈ ਤੀ, ਕੱਢ ਕੇ ਰੱਖ ਰਹੀ ਹਾਂ ਆਪਣੇ ਓਟਸ ਖਾਣ ਵਾਸਤੇ। ਇਹ ਹੈ ਮੇਰੀ ਬ੍ਰੇਕਫਾਸਟ ਸਵੇਰ ਦੀ। ਇੱਕ ਤਾਂ ਨਾ ਸਾਡੇ ਕੁੱਤਿਆਂ ਨੇ ਸਾਨੂੰ ਕਮਲੇ ਕਰ ਰੱਖਿਆ, ਕੋਈ ਆ ਜੇ ਫਿਰ ਭੌਂਕਣੋਂ ਨਹੀਂ ਹਟਦੇ, ਇੰਨਾ ਭੌਂਕਦੇ ਆ ਬਹੁਤ ਜ਼ਿਆਦਾ। ਗੱਲ ਨਹੀਂ ਸੁਣਨ ਦਿੰਦੇ ਫਿਰ ਕੋਈ। ਲਓ ਜੀ, ਇਹ ਮੇਰੇ ਹੈਗੇ ਆ ਸਵੇਰ ਦਾ ਬ੍ਰੇਕਫਾਸਟ। ਮੈਂ ਕੱਦੂ ਦੀ ਸਬਜ਼ੀ ਤੀ ਜਿਹੜੀ ਅੱਲਾਂ ਦੀ, ਉਹ ਇਹਦੇ ਵਿੱਚ ਪਾ ਲਈ, ਮਿਲਾ ਲਈ ਤੇ ਹੁਣ ਮੈਂ ਆਪਣਾ ਬ੍ਰੇਕਫਾਸਟ ਕਰੂੰਗੀ ਤੇ ਸਬਜ਼ੀ ਰਿੱਝੀ ਜਾਊਗੀ ਇੱਧਰ ਪਈ। ਲਓ ਜੀ, ਇਹ ਮੈਂ ਤੜਕਾ ਲਾਇਆ, ਉਹ ਦਿਖਾਉਣੀ ਆ ਤੁਹਾਨੂੰ। ਪਾਣੀ ਆਪਾਂ ਆਪਣੀ ਲੋੜ ਮੁਤਾਬਕ ਪਾਵਾਂਗੇ। ਸਬਜ਼ੀ ਤਾਂ ਸਾਰੇ ਬਣਾ ਲੈਂਦੇ ਆ, ਬਸ ਗੱਲ ਤਾਂ ਇਹੀ ਹੈ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦੀ। ਸਬਜ਼ੀਆਂ ਤਾਂ ਤੜਕੇ ਲਾਉਣੇ ਸਾਰਿਆਂ ਨੂੰ ਆਉਂਦੇ ਆ, ਕਿਸੇ ਨੂੰ ਐ ਨਹੀਂ ਹੈਗਾ ਵੀ ਆਉਂਦਾ ਨਹੀਂ ਹੈਗਾ ਕੋਈ ਕੰਮ।
ਲਓ ਜੀ, ਆਪਾਂ ਢੱਕਣ ਨੂੰ ਮਾਂਜ ਕੇ ਦੇ ਦਿਆਂਗੇ ਸਬਜ਼ੀ ਦੇ ਉੱਤੇ, ਢੱਕ ਦਿਆਂਗੇ ਸਬਜ਼ੀ। ਜੇ ਸ਼ਾਮ ਨੂੰ ਸਬਜ਼ੀ ਪਈ ਹੋਵੇ, ਫਿਰ ਇੰਨਾ ਕੰਮ ਨਹੀਂ ਫੁੱਲਦਾ ਹੈਗਾ। ਸਵੇਰੇ ਕੰਮ ਬਹੁਤ ਫੁੱਲ ਜਾਂਦਾ, ਸਾਰਾ ਕੰਮ ਵੱਧ ਜਾਂਦਾ ਗਾ। ਜੇ ਸਬਜ਼ੀ ਰਾਤ ਨੂੰ ਬਣੀ ਪਈ ਹੋਵੇ, ਫਿਰ ਇੰਨਾ ਕੰਮ ਨਹੀਂ ਹੁੰਦਾ। ਕੀ ਕਰਕੇ ਆਏ? ਪੈਂਚਰ ਹੋ ਗਿਆ ਮੋਟਰਸਾਈਕਲ ਹੈ ਆਕਾਸ਼? ਪੈਂਚਰ ਹੋ ਗਿਆ?
ਹੋਰ।
ਬੋਲਟ। ਕਿੱਥੇ ਜਾ ਕੇ? ਲਓ ਜੀ, ਆਪਾਂ ਕਾਊਂਟਰ ਤੇ ਨਾਲ ਹੁੰਦੇ ਲੀਰ ਫੇਰਤੀ, ਥੋੜੀ ਸਾਫ ਸਫਾਈ ਜੀ ਹੋ ਜੂ ਕਾਊਂਟਰ ਤੇ, ਇੰਨੇ ਨਾਲ ਵਧੀਆ ਲੱਗਦਾ। ਭਾਂਡੇ ਵਿਹਲੇ ਕਰ ਦਈਏ ਮੈਂ ਕਿਹਾ ਸਾਰੇ। ਵੱਡੇ ਭਾਂਡਿਆਂ ਨਾਲ ਫਿਰ ਕਾਊਂਟਰ ਭਰਿਆ ਭਰਿਆ ਲੱਗਦਾ ਗਾ। ਨਾਲ ਹੁੰਦੀ ਮੇਰੀ ਆਦਤ ਆ, ਸਮੇਟ ਦਿੰਨੇ ਆਪਾਂ ਸਮਾਨ ਸਾਰਾ, ਕੱਢ ਦਿਆਂਗੇ ਆਪਾਂ। ਚਲੋ ਜੀ, ਆਪਾਂ ਨਮਕ ਮਿਰਚ ਪਾਤਾ। ਤੇ ਹੁਣ ਆਪਾਂ ਪਾ ਦਿਆਂਗੇ ਸੋਲੂਆ। ਤੇ ਆਲੂ ਵੀ ਪਾਤੇ ਆਪਾਂ।
ਬੀਬੀ, ਇਹਨੂੰ ਕਹੀਂ ਮੇਰਾ ਸੂਟ ਫੜ ਲਿਆਊਗਾ ਡਾਈ ਵਾਲਾ, ਪ੍ਰਧਾਨ ਨੂੰ ਕਹੀਂ, ਫਿਰ ਉਹਨੇ ਵਗ ਜਾਣਾ ਭਾਈ ਨੇ। ਸੂਟ ਫੜ ਲਿਆਓ ਮੇਰਾ। ਤੇ ਆਪਾਂ ਸਬਜ਼ੀ ਪਾਤੀ। ਇਹ ਵੀਡੀਓ ਮੈਨੂੰ ਲੱਗਦਾ ਮੈਥੋਂ ਦੁਬਾਰਾ ਲੱਗ ਗਈ, ਇਸ ਕਰਕੇ ਦੁਬਾਰਾ ਸਾਰਾ ਕੁਛ ਉਹੀ ਹੋਈ ਜਾਂਦਾ। ਚਲੋ ਹੁਣ ਮੈਂ ਕੱਟਦੀ ਨਹੀਂ ਹੈਗੀ, ਇਸ ਤਰ੍ਹਾਂ ਹੀ ਬਣਾਉਣੀ ਹੈ। ਦੋ ਵਾਰ ਲੱਗ ਗਈ ਮੈਨੂੰ ਲੱਗਦਾ ਇਹ ਵੀਡੀਓ ਮੈਥੋਂ। ਮੈਂ ਹੁਣ ਐਡਿਟ ਕਰਦੀ ਨੇ ਦੇਖਿਆ। ਵੀਡੀਓ ਪਾਉਣਾ ਬਹੁਤ ਔਖਾ ਕੰਮ ਆ, ਸੌਖਾ ਕੰਮ ਨਹੀਂ ਹੈਗਾ। ਬਹੁਤ ਟਾਈਮ ਲੱਗਦਾ ਵੀਡੀਓ ਪਾਉਣ ਨੂੰ। ਤੇ ਪਾਣੀ ਆਪਾਂ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ, ਮੈਂ ਕਿਹਾ ਮਸਾਲਾ ਜਿਹਾ ਰਚ ਜਾਣ ਦੇ। ਲਓ ਜੀ, ਹੁਣ ਆਪਾਂ ਬਾਹਰੇ ਬਹਿ ਕੇ ਖਾਵਾਂਗੇ ਓਟਸ ਆਪਣੇ। ਸਬਜ਼ੀ ਆਪਾਂ ਰੱਖਤੀ ਰਿੱਝਣੀ। ਧੁੱਪ ਬਹੁਤ ਆ, ਪਰ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਸਾਰੀ ਵੀਡੀਓ ਦੁਬਾਰਾ ਲੱਗ ਗਈ, ਦੋ ਵਾਰ ਹੋ ਗਈ ਆ। ਹੁਣ ਮੈਂ ਮਤਲਬ ਫੇਰ ਥਾਲ 'ਚ ਰੋਟੀ ਰੱਖਦੀ ਹਾਂ। ਦਿਮਾਗ ਵੀ ਚੱਕੇ ਪਏ ਨੇ, ਪਤਾ ਨਹੀਂ ਕੀ ਹੋ ਜਾਂਦਾ ਦਿਮਾਗ ਨੂੰ।
ਸਾਰੀ ਦਿਹਾੜੀ ਇੱਕ ਹੀ ਕੰਮ, ਬਸ ਸਬਜ਼ੀ ਰੋਟੀ, ਆਹੀ ਕੰਮ ਨਹੀਂ ਮੁੱਕਣ ਦਾ ਨਾਂ ਲੈਂਦੇ। ਨਾਲੇ ਕਹਿੰਦੇ ਨੇ ਬੀਬੀਆਂ ਨੂੰ ਕੋਈ ਕੰਮ ਨਹੀਂ ਹੈਗਾ, ਨਾ ਸਾਨੂੰ ਵਿਹਲ ਨਹੀਂ ਹੈਗੀ। ਹੁਣ ਮੈਂ ਵੀਡੀਓ ਦੁਬਾਰਾ ਵੀ ਨਹੀਂ ਲਾ ਸਕਦੀ, ਚਲੋ ਐਂ ਪਾਉਂਗੀ ਵੀਡੀਓ। ਆਪਾਂ ਕੱਢ ਰਹੇ ਹਾਂ ਜੀ ਸੋਲੂਆ ਸਵੇਰੇ। ਇਹ ਵੀ ਬਹੁਤ ਨਕਿਆਨਾ ਕੰਮ ਆ, ਸੋਲੂਆ ਕੱਢਣ 'ਤੇ ਹੀ ਪੂਰੀ ਦਿਹਾੜੀ ਫੁੱਟ ਜਾਂਦੀ ਹੈ। ਸਵੇਰੇ ਕੱਢਿਆ ਮੈਂ ਸੋਲੂਆ। ਤੇ ਇੱਧਰ ਪ੍ਰਧਾਨ ਪਿਲਾ ਰਹੇ ਨੇ ਘੋੜੀ ਨੂੰ ਪਾਣੀ, ਸੇਵਾ ਕਰ ਰਹੇ ਨੇ ਘੋੜੀ ਦੀ। ਮੈਂ ਕੱਢ ਰਹੀ ਹਾਂ ਸੋਲੂਆ। ਕੱਲ੍ਹ ਤਾਂ ਮੈਨੂੰ ਬੁਖਾਰ ਬਹੁਤ ਤੇਜ਼ ਚੜ੍ਹਿਆ, ਦੋ ਵਾਰੀ ਬੁਖਾਰ ਆਇਆ। ਅੱਜ ਕੁਛ ਸਿਹਤ ਠੀਕ ਆ ਕੱਲ੍ਹ ਨਾਲੋਂ। ਕੱਲ੍ਹ ਤਾਂ ਛੁੱਟੀਆਂ ਕਰ ਕਰ ਆਇਆ ਬੁਖਾਰ। ਤੇ ਇੱਕ ਘੋੜਾ ਕੋਈ ਛੱਡ ਗਿਆ ਸਾਡੇ ਘਰੇ, ਖੜ੍ਹਾ ਹੋ ਗਿਆ 4 ਦਿਨ ਵਾਸਤੇ। ਇੰਨਾ ਹੀਕਣੇ ਮਾਰਦਾ ਬਹੁਤ ਜ਼ਿਆਦਾ, ਪੌੜੀ ਮਾਰੀ ਜਾਂਦਾ। ਸਾਡੇ ਗੁਆਂਢੀਆਂ ਨੂੰ ਤਾਂ ਸੌਣ ਨਹੀਂ ਦਿੰਦਾ, ਉਹਨਾਂ ਨੂੰ ਤਾਂ ਨੀਂਦ ਹਰਾਮ ਕਰਤੀ ਉਹਨੇ। ਉਹ ਤਾਂ ਅਸੀਂ ਹੱਸੀ ਜਾਂਦੇ ਤੀ ਸਾਰੇ। ਸੋਲੂਆ ਤਾਂ ਇੱਕ ਦਿਨ ਪਹਿਲਾਂ ਕੱਢਿਆ ਜਾਵੇ ਤਾਂ ਠੀਕ ਰਹਿੰਦਾ। ਟਾਈਮ 'ਤੇ ਕੱਢਣਾ ਤਾਂ ਬਹੁਤ ਔਖਾ, ਓਨਾ ਚਿਰ ਸਾਰਾ ਕੰਮ ਹੋ ਜਾਂਦਾ ਜਿੰਨਾ ਟਾਈਮ ਇਹਨੂੰ ਕੱਢਣ ਨੂੰ ਲੱਗਦਾ ਗਾ। ਇੱਧਰ ਪਾਣੀ ਪਿਲਾ ਰਹੇ ਨੇ ਪ੍ਰਧਾਨ ਘੋੜੀ ਨੂੰ।
ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ ਇਕੱਠੇ। ਆ ਬਸੇਰੀ ਜੀ ਦੁੱਧ ਪੀਣ ਲੱਗ ਗਈ, ਹੁਣ ਉਹ ਘੋੜੀ ਖੜ੍ਹ ਗਈ, ਪਾਣੀ ਨਹੀਂ ਪੀਂਦੀ ਉਹ। ਇਹ ਵੀ ਬਸ ਜਦੋਂ ਜੀ ਕਰਦਾ ਉਦੋਂ ਚੁੰਘਣ ਲੱਗ ਜਾਂਦੀ ਹੈ। ਮੇਰੀ ਦਵਾਈ ਵੀ ਲੇਟ ਕਰਵਾਤੀ ਹੈ ਸੋਲੂ ਇਹਨੇ। ਇੱਧਰ ਆਪਣੀ ਛੋਟੀ ਪਰੀ ਫਿਰਦੀ ਹੈ ਤੁਰੀ। ਸਾਰੇ ਆਪਣੀ ਸਿਹਤ ਦਾ ਖਿਆਲ ਰੱਖੋ, ਮੌਸਮ ਬਹੁਤ ਖਰਾਬ ਹੋਇਆ ਪਿਆ। ਹੁਣ ਆਪਾਂ ਕੱਪੜੇ ਪਤਲੇ ਕੱਢੀ ਜਾ ਰਹੇ ਹਾਂ ਵੀ ਮੌਸਮ ਉਹ ਹੈਗਾ ਤੇ ਹੈ ਹਜੇ ਠੰਡ ਆ ਗਈ। ਕਈ ਥਾਵੇਂ ਨਾ ਗੜੇ ਪਏ ਨੇ, ਤਾਂ ਕਰਕੇ ਠੰਡ ਆ ਗਈ ਬਹੁਤ ਜ਼ਿਆਦਾ। ਤੇ ਆਪਦੇ ਸਿਹਤ ਦਾ ਖਿਆਲ ਰੱਖੋ ਸਾਰੇ ਜਾਣੇ। ਬੁਖਾਰ ਜ਼ੁਕਾਮ ਸਾਰਿਆਂ ਨੂੰ ਤਕਰੀਬਨ ਹੋਇਆ ਪਿਆ, ਕੋਈ ਕੋਈ ਇਹੋ ਜਿਹਾ ਰਹਿੰਦਾ ਹੋਊ ਜਿਹਨੂੰ ਨਹੀਂ ਹੋਇਆ ਹੋਣਾ। ਸਾਨੂੰ ਤਾਂ ਦੋ ਤਿੰਨ ਚਾਰ ਵਾਰੀ ਗੇੜਾ ਦੇ ਗਿਆ ਬੁਖਾਰ। ਲਓ ਜੀ, ਇੱਧਰ ਕੰਮ ਵਾਲੀ ਭੈਣ ਵੀ ਆ ਗਈ ਤੇ ਉਹ ਵੀ ਪੋਚੇ ਲਾ ਰਹੀ ਹੈ, ਸਫਾਈਆਂ ਕਰ ਰਹੀ ਹੈ। ਇਹ ਥੋੜ੍ਹਾ ਲੇਟ ਆਉਂਦੀ ਹੈ, ਇੱਕ ਗੱਲੋਂ ਤਾਂ ਵਧੀਆ ਲੇਟ ਆਉਂਦੀ ਹੈ, ਉਦੋਂ ਨੂੰ ਸਾਡਾ ਰੋਟੀ ਟੁੱਕ ਦਾ ਨਿਬੜ ਜਾਂਦਾ ਜਦੋਂ ਇਹ ਆਉਂਦੀ ਹੈ, ਨਹੀਂ ਫਿਰ ਰੋਟੀ ਟੁੱਕ ਦਾ ਔਖਾ ਹੋ ਜਾਂਦਾ, ਵਿੱਚ ਆਪਾਂ ਗੇੜੇ ਕੱਢੀ ਜਾਂਦੇ ਹਾਂ। ਚਲੋ ਜੀ, ਜਦੋਂ ਆਪ ਤੋਂ ਨਾ ਕੰਮ ਹੋਵੇ ਤਾਂ ਕਰਵਾ ਲੈਣਾ ਚਾਹੀਦਾ ਕੰਮ।
ਸਫਾਈ ਬਿਨਾਂ ਘਰ ਵਧੀਆ ਨਹੀਂ ਲੱਗਦਾ। ਲਓ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਜੋ ਵੀ ਭੈਣ ਭਰਾ ਵੀਡੀਓ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਨਾ ਹੁਣ ਭੈਣ ਭਾਈ ਕਮੈਂਟ ਕਰਿਆ ਕਰਨਗੇ ਵੀਡੀਓ ਤੇ, ਆਪਾਂ ਉਹਨਾਂ ਦੇ ਨਾਂ ਬੋਲਿਆ ਕਰਾਂਗੇ ਸਾਰਿਆਂ ਦੇ, ਭੈਣ ਭਰਾਵਾਂ ਦੇ, ਤੇ ਆਪਾਂ ਨੂੰ ਚੰਗੇ ਚੰਗੇ ਸੁਝਾਅ ਦਿਆ ਕਰੋ। ਜੇ ਕੋਈ ਗਲਤੀ ਹੁੰਦੀ ਹੈ ਤਾਂ ਵੀ ਦੱਸਿਆ ਕਰੋ। ਤੇ ਹੁਣ ਭੈਣ ਇਹ ਜੁੱਤੀਆਂ ਕੱਢ ਕੇ ਸਾਰਾ ਇੱਥੋਂ ਸਾਫ਼ ਕਰ ਦੂ। ਹਰੇਕ ਥਾਂ 'ਚ ਜੁੱਤੀਆਂ, ਜੁੱਤੀਆਂ ਨਹੀਂ ਠੀਕ ਆਉਂਦੀਆਂ। ਸਾਰੀਆਂ ਚੀਜ਼ਾਂ ਠੀਕ ਆ ਜਾਂਦੀਆਂ ਨੇ, ਜੁੱਤੀਆਂ ਨਹੀਂ ਮੁੱਕਣ ਦਾ ਨਾਂ ਲੈਂਦੀਆਂ। ਲਿਆ ਲਿਆ ਰੱਖੀ ਜਾਂਦੇ ਆਪਾਂ ਭਰ ਭਰ। ਜਦੋਂ ਪਾਉਣੀ ਹੁੰਦੀ ਉਦੋਂ ਕੋਈ ਥਿਆਉਂਦੀ ਨਹੀਂ। ਹਰ ਰੋਜ਼ ਇੰਨਾ ਕੁ ਹੱਥ ਵੱਜ ਜੇ ਨਾ, ਫਿਰ ਬਾਹਲਾ ਇਕੱਠਾ ਨਹੀਂ ਸਾਫ਼ ਕਰਨਾ ਪੈਂਦਾ। ਇੱਧਰ ਸੀਸੇ ਵਾਲੇ ਮੂਹਰੇ ਵੀ ਸਾਫ਼ ਕਰ ਦੂਗੀ। ਇਹ ਡੇਲੀ ਅਸੀਂ ਸਾਫ਼ ਕਰਦੀ ਹੈ ਭੈਣ, ਨਹੀਂ ਫਿਰ ਸੀਸਿਆਂ ਤੇ ਗਰਦ ਬਹੁਤ ਜ਼ਿਆਦਾ ਜੰਮ ਜਾਂਦੀ ਹੈ। ਸਾਫ਼ ਸਫਾਈ ਬਿਨਾਂ ਘਰ ਨਹੀਂ ਰਹਿੰਦਾ, ਕੀ ਕਰੂ ਬੰਦਾ। ਲਓ ਜੀ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care, bye bye.